ਹਾਂਜੀ, ਕੀ ਹਾਲ ਚਾਲ ਸਾਰੇ ਵੀਰਾਂ ਦੇ? ਉਮੀਦ ਕਰਦੇ ਸਾਰੇ ਵੀਰ ਵਧੀਆ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਇੱਧਰ ਆਪਾਂ ਡਏ ਆਂ ਇਹਨੂੰ ਗਰੀਸ ਕਰਨ ਟਰੈਕਟਰ ਨੂੰ। ਪੇਟੀ ਆਪਾਂ ਬੈੱਡ ਵਾਲੀ ਨੂੰ ਲਾਤੀ ਸੀਗੀ ਗਰੀਸ। ਆਪਾਂ ਕੱਦੂ ਵੀ ਕੀਤੇ ਸੀਗੇ ਤੇ ਹੜ 'ਚ ਵੀ ਇੱਦਾਂ ਫਿਰਦਾ ਰਿਹਾ। ਤੇ ਉਹ ਤੋਂ ਬਾਅਦ ਆਪਾਂ ਨੂੰ ਮਤਲਬ ਗਰੀਸ ਕੀਤੀ ਨਹੀਂ, ਬੜੀ ਮਾੜੀ ਹਾਲਤ ਨਿਕਲੀ ਵਿੱਚੋਂ, ਟੁੱਟਣ ਵਾਲੇ ਸੀ ਬੈਰਿੰਗ। ਹੁਣ ਮੈਂ ਕਿਹਾ ਆਪਾਂ ਗਰੀਸ ਕਰ ਲਈਏ ਇਹਨੂੰ। ਤੇ ਸੰਦ ਸੁੰਦ ਆਪਾਂ ਅੰਦਰ ਲਾਤੇ ਸੀਗੇ, ਕੁਝ ਆਪਾਂ ਉੱਪਰਲੇ ਅੰਦਰ ਲਾਤੇ ਸੀਗੇ, ਉੱਧਰ ਲਾਤੇ ਰੀਪਰ ਤੇ ਤਵੀਆਂ ਤੁਵੀਆਂ ਇੱਧਰ ਵਾਰਤੀਆਂ, ਕਟਰ ਕੁਟਰ। ਸੰਦ ਕਾਫੀ ਬਾਹਰ ਰਹਿ ਗਏ ਆ ਤੇ ਚਲੋ ਕੋਈ ਚੱਕਰ ਨਹੀਂ ਗਾ। ਇਹ ਆਪਾਂ ਖੋਲ੍ਹ ਕੇ ਧੋ ਧਾ ਦਿੱਤਾ ਸਾਰਾ। ਹੁਣ ਜਾਂਦੇ ਹਾਂ ਬਸ, ਹੁਣ ਸੀਲਾਂ ਲੈ ਕੇ ਆਉਂਦੇ ਨਵੀਆਂ। ਐਂ ਲੱਗ ਪਿਆ ਨਾ ਚਮਕਣ ਪੂਰਾ। ਹਾਲ ਪੂਰਾ ਮਾੜਾ ਸੀ ਪਹਿਲਾਂ ਵਿੱਚੋਂ ਨਿਕਲਿਆ। ਵੇਖੋ ਇੱਧਰ। ਐਂ ਧੋਤਾ ਪੂਰਾ ਵਧੀਆ ਨੂੰ ਸਾਰਾ ਹੀ ਕਰਕੇ ਡੀਜ਼ਲ ਨਾਲ। ਗਰੀਸ ਇਹ 'ਚੋਂ ਆਹ ਨਿਕਲੀ ਪੂਰੀ, ਐ ਮਾੜੀ ਗਾਰ ਹੀ ਬਣੀ ਹਿਸਾਬ ਨਾਲ ਵਿੱਚ। ਧੋਤਾ ਆਪਾਂ ਨੂੰ ਹੁਣ ਦਿੱਤਾ ਲਿਸ਼ਕਾ। ਹੁਣ ਜਾਂਦੇ ਹਾਂ ਪਰ ਬਸ ਸੀਲਾਂ ਲਿਆਉਂਦੇ ਪਹਿਲਾਂ ਜਾ ਕੇ। ਇੱਕ ਥਰਸਟ ਬੈਰਿੰਗ ਨਵਾਂ ਲਿਆਉਣਾ ਆ ਥੱਲੇ ਪਾਉਣ ਵਾਲਾ। ਮਾਮਾ, ਕਿੱਦਾਂ ਯਾਰ? ਵਾਟ ਤੇ ਤੁਹਾਡੀ ਸਾਰੀ ਜੰਮਦੀ ਫਿਰਦੀ ਯਾਰ। ਇਹ ਨਾ ਆਪਣੀ ਕਣਕ ਸਭ ਤੋਂ ਐਂਡਲੀ ਹੈ ਨਾ ਮਾਮਾ? ਤੇ ਉਹ ਹੀ ਐਂਡ ਤੇ ਬੀਜੀ ਵਾਲੀਆਂ ਆ। ਭਰ ਕੇ 10 ਕਿੱਲੇ ਥਾਂ ਹੋਰ ਰਹਿ ਗਿਆ ਭਰਨ ਵਾਲਾ। ਬਾਕੀ ਦੂਜੀ ਨੂੰ ਤਾਂ ਭਰ ਕੇ ਖਾਦ ਪੈ ਗਈ, ਕਾਰੇ ਦੋਹਰੇ ਫੇਰ ਪਾਉਣ ਲਈ ਹੋ ਗਈ ਆ। ਅੱਜ ਮੈਂ ਭਰ ਜੂਗਾ ਘਰਾਂ ਵਾਲਾ ਕੋਈ ਇੱਥੋਂ ਕਿ ਨਹੀਂ? ਰਹਿ ਜਾਣਾ ਥਾਂ। ਟਰੈਕਟਰ ਨੂੰ ਆਪਾਂ ਕਰਤੀ ਸੀ ਗਰੀਸ ਉਦਣ, ਦੋਵੇਂ ਅਗਲੇ ਚੱਕਿਆਂ ਨੂੰ ਆਪਾਂ ਜਿਉਂ ਕੀਤੀ ਨਹੀਂ ਗਰੀਸ, ਕੱਦੂ ਕੀਤੇ, ਮੁੜ ਕੇ ਹੜ 'ਚ ਵੀ ਇੱਦਾਂ ਹੀ ਫਿਰਦੇ ਰਹੇ ਪਾਣੀ 'ਚ। ਤੇ ਜੰਗਾਲ ਜੰਗੂਲ ਪਿਆ ਸੀ ਬੈਰਿੰਗਾਂ ਨੂੰ। ਆਪਾਂ ਹੁਣ ਕੀਤੀ ਗਰੀਸ, ਚਲੋ ਕਰਤੀ ਦੋਵਾਂ ਅਗਲੇ ਚੱਕਿਆਂ ਨੂੰ ਖੋਲ੍ਹ ਕੇ। ਇੱਧਰ ਲਾਇਆ ਆਪਣੇ ਮਾਮਾ ਜੀ ਹੁਣਾਂ ਪਾਣੀ, ਇਹੋ ਘਰਾਂ ਲਾਗੇ ਆਪਣੀ ਕਣਕ ਰਹਿ ਗਈ ਆ, ਆਪਾਂ ਐਂਡ ਤੇ ਬੀਜੀ ਸੀ ਬਿਲਕੁਲ। ਇਹਨਾਂ ਥਾਵਾਂ 'ਚ ਆਪਾਂ ਪਰਾਲੀ ਵਿੱਚ ਹੀ ਵਾਹੀ ਆ। ਤੇ 10 ਕਿੱਲੇ ਥਾਂ ਹੋਰ ਰਹਿ ਗਿਆ ਆ ਭਰਨ ਵਾਲਾ, ਬਾਕੀ ਤੇ ਭਰ ਕੇ ਆਪਾਂ ਖਾਦ ਪਾਤੀ ਸੀ।
ਪੀਤੀ ਪਾਤੀ ਚ ਕੀ ਕਰਦੇ ਰਹੇ।
ਸੁਣਾਓ ਕੋਈ ਮਾਮਾ ਜੀ ਗੱਲਬਾਤ। ਗੱਲਾਂ ਮੈਂ ਤੁਹਾਡੇ ਕੋਲ ਬੜੀਆਂ ਆ। ਗਾਣਾ ਮਾਮਾ ਆਪਣਾ ਹੁਣੇ ਸੁਣਾਉਣ ਡਿਆ ਸੀ ਇੱਕ। ਹੈਂ?
ਮਾਮਾ ਜੀ ਹੁਣ ਆਪਣੇ ਆਂਹਦੇ ਵੀ ਨਾ ਦਾੜ੍ਹੀ ਕਟਾਉਣੀ ਤੇ ਨਾ ਵਾਲ। ਸੱਚੀ ਗੱਲ ਮਾਮਾ? ਜੇ ਮੁੱਕਰਿਆ ਤੇ?
ਨਹੀਂ।
ਇੱਧਰ ਬਿਆਨ ਕਰਦੇ ਆ ਸਿੱਧੇ ਹੋ ਕੇ।
ਸੱਚੀ ਗੱਲ ਹੈ।
ਪੱਕੀ ਗੱਲ ਆ? ਦਾੜ੍ਹੀ ਤੇ ਰੱਖਣ ਡਿਆ ਪਿਆ ਨੂੰ, ਵਾਲ ਵੀ ਰੱਖਣ ਡਿਆ ਪਿਆ। ਕਿੰਨਾ ਚਿਰ ਹੋ ਗਿਆ ਕਟਾਈ ਨੂੰ?
ਕੀ?
ਦਾੜ੍ਹੀ ਤੇ ਵਾਲ।
ਦਾੜ੍ਹੀ ਤੇ ਵਾਲ ਸੀਜ਼ਨੋਂ ਆਣ ਕੇ ਕਟਾਏ। ਨਹੀਂ, ਸੀਜ਼ਨ ਚੱਲਦਾ ਸੀ। ਨਹੀਂ।
ਹਾਂ, ਤੇ ਪਹਿਲਾਂ ਨੀ ਕਟਾਈ?
ਪਹਿਲਾਂ ਨੀ ਕਟਾਈ। ਸੀਜ਼ਨੋਂ ਆਣ ਕੇ।
ਮੈਂ ਹਾਂ। ਅੰਮ੍ਰਿਤ ਛਕਾ ਦਾਂਗੇ ਫਿਰ ਮਾਮੇ ਨੂੰ। ਛੱਡ ਦੇਂਗਾ ਮਾੜੇ ਕੰਮ ਸਾਰੇ?
ਆਹੋ।
ਵੇਖ ਲੈ, ਮੁੜ ਕੇ ਮੁੱਕਰੀਂ ਨਾ। ਪੈਗ ਸ਼ੈਗ ਵਾਲਾ। ਬੱਲੇ ਤੇਰੇ। ਹਾਂਜੀ, ਕੀ ਹਾਲ ਚਾਲ ਸਾਰੇ ਵੀਰਾਂ ਦੇ? ਇੱਧਰ ਕਰ ਲਿਆ ਆਪਾਂ ਟਰੈਕਟਰ ਸਟਾਰਟ, ਕੱਲ੍ਹ ਖਾਦ ਲਿਆਂਦੀ ਸੀ, 100 ਕੁ ਬੋਰੀ ਮਿਲੀ ਸੀ। ਸ਼ੈੱਡ 'ਚ ਰਾਤੀਂ ਲਾ ਤੀ ਤਾਂ ਆਪਾਂ ਲਾ ਤੀ ਆ ਵਿੱਚੋਂ ਕੋਈ 70-80 ਬੋਰੀਆਂ। 70 ਕੁ ਬੋਰੀਆਂ ਲੱਥੀਆਂ ਹੋਣੀਆਂ ਬਈ, 30-35 ਬੋਰੀਆਂ ਹੈਗੀਆਂ ਆ।
ਚੋਰੀ ਕਰਦੇ ਫੜੇ ਗਏ।
ਆਹ ਚੋਰੀ ਡੇ ਕਰਨ। ਟਰੈਕਟਰ 'ਚ ਹੀ ਪਾਉਣਾ ਜੀ?
ਕਿਹੜਾ ਟਰੈਕਟਰ?
ਅਰਜਨ 'ਚ। ਥੋੜਾ 'ਚ।
ਚੱਲ ਤੂੰ ਪਾਈ ਦੀ ਬੜਾ ਹੀ ਸੀ ਪਾਈ।
ਪੀਪੀਆਂ ਦੋ ਭਰ ਕੇ ਸੁੱਟ ਹਾਂ।
ਹੈਂ?
ਪੀਪੀਆਂ ਦੋ ਭਰ ਕੇ ਸੁੱਟ, ਇੱਕ ਪੀਪੀ ਭਰ ਕੇ ਤੁਸੀਂ ਰੱਖ ਲਓ ਨਾਲ।
ਕਿੰਨਾ ਕੁ ਹੋਇਆ? ਇੱਧਰ ਨਿਸ਼ਾਨੀ ਤੇ ਖਿਆਲ ਰੱਖ।
ਥੋੜਾ ਹੀ ਪੈਣਾ ਨਹੀਂ।
ਕੰਬਣ ਕੋ ਡਿਆ ਆ?
ਉਹ ਨਹੀਂ ਕੰਬਣ ਡਿਆ।
ਕੰਬਣ ਹੀ ਜਾਣ ਡਿਆ ਤੂੰ। ਇੱਧਰ ਲਾ, ਤੇਲ ਡੇ ਪਾਉਣ। ਥੋੜਾ ਪਾ ਲਾ, ਪੀਪੀ 'ਚ ਚੱਲ ਪਾ ਲਾ।
ਚੱਲ ਇੱਕ
ਫੇਰ ਪਾ ਲਾਂਗੇ।
ਕਿੰਨੀ ਘੱਟ ਆ?
ਅਜੇ ਪੌਣੀ ਹੋਈ ਆ।
ਚੱਲ ਥੋੜ੍ਹੀ ਵੇਖੀਂ ਆ, ਇੱਥੋਂ ਵੀ ਨਿਸ਼ਾਨੀ ਆਉਂਦੀ ਯਾਰ।
ਆ ਵੇਖ ਯਾਰ ਨਿਸ਼ਾਨੀ।
ਚੱਲ ਵੇਖੀਂ।
ਆਉਂਦੇ ਆਉਂਦੇ, ਪਾਈ ਜਾ, ਪਾਈ ਜਾ, ਪਾਈ ਜਾ। ਬਸ। ਮੈਨੂੰ ਪਤਾ ਪੀਪੀ ਭਰੀ, ਮੈਂ ਪਹਿਲਾਂ ਤੈਨੂੰ ਬਸ ਕਹਿ ਤਾ ਸੀ।
ਆਹੋ, ਅੱਗੇ ਮੈਂ ਠੀਕ ਆ।
ਤਾਂ ਬੜਾ ਫੇਰ ਪਾ ਲਾ।
ਬੜਾ ਵਾ ਨਾ?
ਬੜਾ ਹੋ ਗਈ ਪੀਪੀ।
ਚੱਲ ਖਲੋਇਆ ਫਿਰ, ਇੱਕ ਹੋਰ ਕਰਾ ਦੇ। ਆ ਪਾ ਯਾਰ।
ਵੇਟ ਆਪਾਂ ਇੱਧਰ ਲਾ ਤੀ ਸੁਪਰ ਸੀਡਰ ਵਾਲੀ। ਆ ਜਾ, ਆ ਜਾ, ਆ ਜਾ। ਨਾ ਥੋੜਾ ਹੀ। ਚੱਲ ਮਾਰ।
ਲੈ ਫੜ। ਆ ਵੇਖ ਲੈ ਚੋਰੀ ਪਿਆ।
ਕੱਢ ਲਿਆ ਆਪਾਂ ਬਾਹਰ। ਖਾ ਲਾ ਜਾਂਦਾ ਜਿੰਨੀ ਲਾਉਣੀ ਸੀ। ਇਹਦੇ ਨਾਲ ਆਪਾਂ ਬੈੱਡ ਪੇਟੀ ਲਾ ਤੀ ਸੀ। ਪਹਿਲਾਂ ਆਪਣੇ ਕੋਲ ਲੱਗ ਗਈ ਸੀ ਉੱਚੀ, ਜਦੋਂ ਆਪਾਂ ਪਹਿਲੀ ਵੀਡੀਓ ਪਾਈ ਸੀ ਉਦੋਂ ਨਾ ਉੱਚੀ ਸੀ, ਘੱਟੋ ਘੱਟ ਇੱਥੇ ਹੀ ਲੱਗਦੀ, ਮਤਲਬ ਇੱਥੇ ਉੱਚੀ ਆਉਂਦੀ ਸੀਗੀ। ਤੇ ਆਪਾਂ ਨੇ ਵਧਾ ਕੇ ਨੀਵੀਂ ਕੀਤੀ ਇੱਥੇ ਨਾ, ਮਤਲਬ ਬਿਲਕੁਲ ਵਧੀਆ ਲੱਗਣ ਡਈ ਆ। ਐਨ ਪੂਰਾ ਵਧੀਆ ਟਰੈਕਟਰ ਲੱਗਣ ਡਿਆ ਆ। ਇੱਕ ਨਾ ਛੇਕ ਆਪਾਂ ਤੇ ਬੰਦ ਕਰਨੀ, ਜਿਹੜੀ ਥੱਲੇ ਪੇਟੀ ਆਪਾਂ ਲਾਈ ਹੁੰਦੀ ਸੀ। ਇੱਕ ਆਹ ਤੇ ਇੱਕ ਆਹ ਆ, ਚਾਰ ਛੇਕ ਇਹਨਾਂ ਥੋੜ੍ਹੀ ਕੁ ਆਵਾਜ਼ ਖਰਾਬ ਕਰਦੀ ਸੀ, ਆਪਾਂ ਬੰਦ ਕਰਾਂਗੇ।
ਵਧੀਆ ਆ। ਆਪਾਂ ਇਹ ਮਤਲਬ ਵੀਡੀਓ ਪਾਉਣ ਲੱਗੇ ਆਂ, ਵਾ ਵੀ ਕਾਫੀ ਦਿਨਾਂ ਦੀਆਂ ਬਣੀਆਂ ਕਲਿੱਪਾਂ ਥੋੜ੍ਹੀਆਂ ਥੋੜ੍ਹੀਆਂ ਵਿੱਚ, ਤੇ ਆਪਾਂ ਅੱਜ ਪਾ ਦੇਣ ਲੱਗੇ ਆਂ। ਤੂੰ ਤੇਲ ਲਈ ਫਿਰ ਤੂੰ।
ਕੈਨੀ ਫੜੀ ਗਈ। ਕੈਨੀ ਨਾਲ ਰੱਖੀ ਦੀ ਐ, ਪਊਆ ਕਿੱਥੇ ਸੈੱਟ ਪਊਆ ਲਿਆਉਣਾ। ਪਊਆ ਸੀ। ਉਹ ਕਾਲੀ ਪਊਆ ਬੋਤਲ ਵੀ ਹੈਗੀ।
ਦੇਖੋ ਮਾਮਾ ਜੀ, ਗੱਲਬਾਤ ਸੁਣਾਓ। ਮਾਮਾ ਜੀ ਸਿਰ ਸਿਰ ਲਵਾ ਕੇ ਖਾਦ ਤੇ ਪਰਨਾ ਪਾਤਾ ਗਲ 'ਚ। ਹੈਂ? ਗੱਲਬਾਤ ਨਹੀਂ ਸੁਣਾਉਣੀ ਕੋਈ?
ਗੱਲਬਾਤ ਠੀਕ ਐ ਹੁਣ।
ਹਾਂ।
ਹੁਣ ਚੱਲੀਏ ਪਿੰਡ।
ਅੱਛਾ।
ਡਿੱਗੀ ਪਾਣੀ ਦੀ ਲੈ ਲਾ।
ਅੱਛਾ।
ਆਪਣਾ ਤੂੰ ਗਲਾਸ ਲੈ ਲਾ।
ਅੱਛਾ।
ਗਲਾਸ ਲੈ ਲੈ, ਉਹ ਟਰੈਕਟਰ 'ਚ ਸੈੱਟ ਕਰਨਾ ਅਸੀਂ ਤੂੰ।
ਹਾਂ, ਹਾਂ।
ਕੱਢਣਾ ਤੇ ਚੱਲੀਏ।
ਹਾਂ, ਹਾਂ।
ਬਸ।
ਠੀਕ ਆ। ਯੂਰੀਆ ਤੇ ਮਿਲਣੀ ਨਹੀਂ, ਬੜੀ ਮੁਸ਼ਕਲ ਮਿਲੀ ਯੂਰੀਆ। ਪਹਿਲਾਂ ਆਪਾਂ 80 ਕੁ ਬੋਰੀਆਂ ਪਹਿਲਾਂ ਲੈਂਦੀ, ਪਹਿਲਾਂ ਹੀ ਪਾਤੀ। ਜਿਹੜੀ ਹੁਣ ਆਪਾਂ ਕਣਕ ਨਾ ਲੇਟ ਬੀਜੀ ਨਾ, ਬਿਲਕੁਲ ਕੋਈ 15 ਕੁ ਨਵੰਬਰ ਦੀ, 15-16 ਨਵੰਬਰ ਦੀ, ਉਹਨੂੰ ਲੱਗੇ ਆਪਾਂ ਅੱਜ ਖਾਦ ਪਾਉਣ। 10 ਕਿੱਲੇ ਪਿੰਡ ਥਾਂ ਹੀਗਾ, ਕੁਝ ਇੱਥੇ ਕਰਾਂ ਲੱਗੇ ਆ। ਆ ਜੀ ਵਾਇਰਿੰਗ ਸ਼ਾਇਰਿੰਗ ਸਾਰੀ ਹੋਣ ਵਾਲੀ ਇਹਦੀ। ਰੱਖ ਲਾ ਸਾਰਾ ਸਮਾਨ।
ਹਾਂ, ਦਵਾਈ।
ਹਾਂ, ਹਾਂ। ਕੱਲ੍ਹ ਨਾ ਇਹਦੀ ਬੈਲਟ ਟੁੱਟ ਗਈ ਸੀ, ਫੈਨ ਬੈਲਟ, ਤੇ ਰਮਦਾਸ ਜਾ ਕੇ ਪਾ ਲਈ ਨਵੀਂ ਇਹਦੀ। ਹੁਣ ਨਾ ਇਹਦੀ ਅਲਟਰਨੇਟਰ ਦੀ ਅਲਾਈਨਮੈਂਟ ਥੋੜ੍ਹੀ ਸਿੱਧੀ ਕੀਤੀ ਆ, ਤੇ ਹੁਣ ਕਾਫੀ ਮਸਲ ਨਾ ਕੋਈ 400-500 ਘੰਟੇ ਚੱਲ ਕੇ ਟੁੱਟੀ, 400 ਘੰਟਾ ਮਤਲਬ ਮੰਨ ਲਓ ਚੱਲ ਕੇ ਟੁੱਟੀ ਹੁਣ ਇਹਦੀ। ਨਹੀਂ ਤੇ ਅੱਗੇ ਮਸਾਂ ਹੀ 10, 20, 30 ਘੰਟੇ ਕੱਢਦੀ ਟੁੱਟ ਜਾਂਦੀ ਸੀ। ਤੇ ਆਪਾਂ ਇਹਨੂੰ ਗਰੀਸ ਗਰੂਸ ਕਰਤੀ ਸੀ ਇਹਦੀ, ਕੱਲ੍ਹ ਦਿਨ ਕੱਢੀ, ਬਾਹਰ ਜ਼ਿਆਦਾ ਭਰ ਗਈ ਸੀ। ਅਗਲਿਆਂ ਚੱਕੇ ਤੇ ਬਿਲਕੁਲ ਟਾਇਰ ਟੁੱਟਣ ਵਾਲੇ ਸੀ ਬੈਰਿੰਗ ਵਾਲੇ ਟਾਇਰਾਂ ਦੇ ਤੇ। ਚਲੋ ਸਰਵਿਸ ਆਪਾਂ ਇਹਦੀ ਕਰਨੀ ਹੈ ਜੀ, ਸਰਵਿਸ ਕਰਕੇ ਹੁਣ ਆਪਾਂ ਵਿਖਾਉਂਦੇ ਤੁਹਾਨੂੰ ਵੀ।